ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਸਾਰੀਆਂ ਤੁਹਾਡੇ ਕੋਲ ਪਹੁੰਚ ਜਾਣ ਜੀ। ਅੱਜ ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ ਜੇ ਬੱਚੇ ਬਿਮਾਰ ਰਹਿੰਦੇ ਹੋਣ ਜਾਂ ਬੁਰੀ ਸੰਗਤ ਦੇ ਵਿੱਚ ਪੈ ਜਾਣ ਤੇ ਮਾਵਾਂ ਕਿਹੜਾ ਪਾਠ ਕਰਨ, ਤਾਂ ਕਿ ਜੇ ਬੱਚੇ ਤੁਹਾਡੇ ਬਿਮਾਰ ਨੇ ਤਾਂ ਵਾਹਿਗੁਰੂ ਜੀ ਉਹਨਾਂ ਤੇ ਕਿਰਪਾ ਕਰਨ, ਤੇ ਜੇ ਬੁਰੀ ਸੰਗਤ ਦੇ ਵਿੱਚ ਕਿਤੇ ਨਾ ਕਿਤੇ ਪੈ ਗਏ ਨੇ, ਤੁਹਾਡਾ ਕਹਿਣਾ ਨਹੀਂ ਮੰਨਦੇ ਜੀ, ਤੇ ਉਹਨਾਂ ਨੂੰ ਵਾਹਿਗੁਰੂ ਜੀ ਸਹੀ ਰਸਤੇ ਤੇ ਲਿਆਉਣ। ਤੇ ਆਪਾਂ ਕਿਹੜਾ ਪਾਠ ਤੁਹਾਡੇ ਨਾਲ ਅੱਜ ਸਾਂਝਾ ਕਰਾਂਗੇ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ, ਪਾਠ ਦੱਸਣ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਪਲੀਜ਼ ਤੁਸੀਂ ਜਿਹੜੀ ਵੀਡੀਓ ਆ ਜੀ ਉਹਨੂੰ ਲਾਈਕ ਵੀ ਕਰੋ, ਕਮੈਂਟ ਕਰੋ ਤੇ ਵੀਡੀਓ ਨੂੰ ਸ਼ੇਅਰ ਪਲੀਜ਼ ਜ਼ਰੂਰ ਕਰਿਓ ਜੀ, ਤਾਂ ਕਿ ਜਿਹੜੀਆਂ ਆਪਣੀਆਂ ਹੋਰ ਸਿਸਟਰਸ ਨੇ ਉਹ ਵੀ ਇਸ ਵੀਡੀਓ ਦਾ ਫਾਇਦਾ ਚੱਕ ਸਕਣ ਜੀ। ਠੀਕ ਹੈ ਜੀ। ਤੇ ਲੋ ਜੀ, ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਕਿ ਪਰਮਾਤਮਾ ਸਰਵ ਸ਼ਕਤੀਮਾਨ ਹੈ ਜੀ। ਪਰਮਾਤਮਾ ਇਹੋ ਜਿਹਾ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੈਗਾ ਜਿਹੜਾ ਪਰਮਾਤਮਾ ਸਹੀ ਨਹੀਂ ਕਰ ਸਕਦੇ, ਹਨਾ। ਪਰਮਾਤਮਾ ਕੋਈ ਇੱਦਾਂ ਦਾ ਕੋਈ ਵੀ ਦੁਨੀਆ ਦੀ ਇੱਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਆਪਾਂ ਪਰਮਾਤਮਾ ਤੋਂ ਮੰਗੀਏ ਤੇ ਪਰਮਾਤਮਾ ਜੀ ਸਾਡੇ ਲਈ ਉਹ ਹਾਜ਼ਰ ਨਾ ਕਰਨ। ਹੋਣੀ ਚਾਹੀਦੀ ਆ ਜੀ ਬੰਦੇ ਦੀ ਨਿਹਚਾ, ਵਿਸ਼ਵਾਸ ਸਭ ਤੋਂ ਜ਼ਰੂਰੀ ਆ। ਪਹਿਲਾਂ ਤੁਹਾਨੂੰ ਵਿਸ਼ਵਾਸ ਬਣਾਉਣਾ ਪੈਣਾ ਜੀ। ਦੇਖਿਓ ਤੁਸੀਂ ਇੱਕ ਵਾਰੀ ਜਦੋਂ ਵਿਸ਼ਵਾਸ ਬਣਾ ਲਿਆ ਉਸ ਵਾਹਿਗੁਰੂ ਜੀ ਤੇ, ਤੁਸੀਂ ਦੇਖਿਓ ਕੋਈ ਵੀ ਇੱਦਾਂ ਦਾ ਤੁਹਾਡਾ ਕੰਮ ਨਹੀਂ ਹੈਗਾ ਜਿਹੜਾ ਕਦੀ ਵੀ ਨਾ ਹੋਵੇ, ਤੇ ਕੋਈ ਵੀ ਇੱਦਾਂ ਦੀ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਵਾਹਿਗੁਰੂ ਜੀ ਤੁਹਾਡੀ ਜਿਹੜੀ ਮਨੋਕਾਮਨਾ ਵਾ ਉਹ ਪੂਰੀ ਨਾ ਕਰਨ ਜੀ। ਵਿਸ਼ਵਾਸ ਹੋਣਾ ਪਹਿਲਾਂ ਜ਼ਰੂਰੀ ਆ ਜੀ। ਤੇ ਮੇਰੇ ਕਈ ਭੈਣ ਭਰਾ ਨਾ ਇੱਦਾਂ ਕਈ ਵਾਰੀ ਮੈਨੂੰ ਕਮੈਂਟ ਆਉਂਦੇ ਨੇ ਕਿ ਅਸੀਂ ਪੰਜ Chopehrasahib ਕੱਟ ਚੁੱਕੇ ਹਾਂ ਜਾਂ ਅਸੀਂ ਜਿਹੜਾ ਇਹ ਪਾਠ ਵਗੈਰਾ ਵਾ ਉਹ ਉਹ ਵੀ ਕਰਦੇ ਹਾਂ ਕਿ ਸਾਡੀ ਫਿਰ ਵੀ ਮਨੋਕਾਮਨਾ ਹਜੇ ਪੂਰੀ ਨਹੀਂ ਹੋਈ ਹੈਗੀ। ਤੇ ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਦੇਖੋ ਜੀ, ਤੁਸੀਂ ਪਾਠ ਕਰਨਾ ਨਹੀਂ ਛੱਡਣਾ ਹੈਗਾ। ਚਾਹੇ ਤੁਸੀਂ ਪੰਜ Chopehrasahib ਸੁੱਖੇ ਆ, ਚਾਹੇ ਤੁਸੀਂ ਇੱਕੀ ਸੁੱਖੇ ਆ, ਚਾਹੇ ਤੁਸੀਂ Chopehrasahib ਨਹੀਂ ਵੀ ਕੱਟਦੇ, ਤੁਸੀਂ ਵੈਸੇ ਹੀ ਪਾਠ ਕਰਦੇ ਹੋ, ਹਨਾ। ਜੇ ਤੁਹਾਡੀ ਪਾਠ ਕਰਦੇ ਵੀ ਮਨੋਕਾਮਨਾ ਪੂਰੀ ਨਹੀਂ ਹੋ ਰਹੀ ਹੈਗੀ ਤੇ ਤੁਸੀਂ ਉਹਦੇ ਵਿੱਚ ਪਰਮਾਤਮਾ ਨੂੰ ਬਲੇਮ ਨਹੀਂ ਕਰਨਾ, ਤੁਸੀਂ ਉਸ ਵਾਹਿਗੁਰੂ ਜੀ ਨੂੰ ਬਲੇਮ ਨਹੀਂ ਕਰਨਾ। ਤੁਸੀਂ ਆਪਣੇ ਪਹਿਲਾਂ ਅੰਤਰ ਮਨ ਵਿੱਚ ਝਾਤੀ ਮਾਰਨੀ ਆ ਕਿ ਸਾਨੂੰ ਕਿੰਨਾ ਕੁ ਵਿਸ਼ਵਾਸ, ਅਸੀਂ ਵਿਸ਼ਵਾਸ ਵੀ ਬਣਾ ਰਹੇ ਹਾਂ ਕਿ ਅਸੀਂ ਜਸਟ ਗੁਟਕਾ ਲੈ ਕੇ ਬਸ ਪਾਠ ਪੜ੍ਹ ਲਿਆ, ਹਨਾ। ਇੱਕ ਤਾਂ ਹੁੰਦਾ ਆਪਾਂ ਗੁਟਕਾ ਲੈ ਕੇ ਬਸ ਪਾਠ ਪੜ੍ਹ ਰਹੇ ਹਾਂ, ਪਰ ਆਪਾਂ ਉਹਦੇ ਤੇ ਪਰ ਵਿਸ਼ਵਾਸ ਨਹੀਂ ਹੈਗਾ ਆਪਾਂ ਨੂੰ ਇੰਨਾ, ਹਨਾ, ਆਪਣਾ ਡਗਮਗਾਉਂਦਾ ਵਾ ਮਨ। ਪਹਿਲਾਂ ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰੋ, ਆਪਣੇ ਮਨ 'ਚ ਤੁਸੀਂ ਥੋੜ੍ਹੀ ਜਿਹੀ ਆਪਣੀ ਸਥਿਰਤਾ ਲੈ ਕੇ ਆਓ। ਤੁਸੀਂ ਪਲੀਜ਼ ਮੈਡੀਟੇਸ਼ਨ ਜ਼ਰੂਰ ਕਰਿਆ ਕਰੋ। ਜਿਹੜੇ ਲੋਕਾਂ ਦਾ ਹਨਾ ਮਨ ਬਹੁਤ ਭਟਕਦਾ ਵਾ, ਜਿਨ੍ਹਾਂ ਦਾ ਮਨ ਪਾਠ ਦੇ ਵਿੱਚ ਨਹੀਂ ਲੱਗਦਾ, ਉਹ ਮੈਡੀਟੇਸ਼ਨ ਕਰਨਾ ਜ਼ਰੂਰ ਸ਼ੁਰੂ ਕਰਨ। ਮੈਡੀਟੇਸ਼ਨ ਕਿਵੇਂ ਕਰਨਾ ਵਾ ਜੇ ਤੁਹਾਨੂੰ ਨਹੀਂ ਪਤਾ ਤੇ ਮੈਂ ਉਹਦੇ ਨਾਲ ਵੀ ਰਿਲੇਟਡ ਵੀਡੀਓ ਪਾ ਦੂੰਗੀ ਜੀ। ਜੇ ਤੁਸੀਂ ਚਾਹੁੰਦੇ ਹੋ ਤੇ ਫਿਰ ਮੈਂ ਤੁਹਾਨੂੰ ਮੈਡੀਟੇਸ਼ਨ ਕਿਵੇਂ ਕਰਨਾ ਉਹ ਵੀ ਦੱਸ ਦੂੰਗੀ। ਤੇ ਉਹਦੇ ਨਾਲ ਕੀ ਹੋਊਗਾ ਜੀ, ਇੰਨਾ ਮਾਈਂਡ ਨੂੰ ਰਿਲੀਫ ਮਿਲਦੀ ਆ, ਆਪਣੇ ਮਨ ਨੂੰ ਸ਼ਾਂਤੀ ਮਿਲਦੀ ਆ ਤੇ ਇਕਾਗਰਤਾ ਆਉਂਦੀ ਆ ਜੀ। ਜਦੋਂ ਆਪਾਂ ਪਾਠ ਵਗੈਰਾ ਕਰਦੇ ਆ ਫਿਰ ਇਕਾਗਰਤਾ ਆਉਂਦੀ ਆ, ਹਨਾ, ਤੇ ਆਪਣੇ ਮਨ ਦੇ ਅੰਦਰ ਜਿਹੜੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਵਾ ਉਹਨਾਂ ਤੇ ਥੋੜ੍ਹਾ ਜਿਹਾ ਆਪਾਂ ਕਾਬੂ ਪਾ ਲੈਂਦੇ ਆ ਜਦੋਂ ਆਪਾਂ ਮੈਡੀਟੇਸ਼ਨ ਕਰਦੇ ਆ। ਤੁਸੀਂ ਮੈਡੀਟੇਸ਼ਨ ਤੁਸੀਂ ਕਿਸੇ ਵੀ ਤੁਸੀਂ ਧਰਮ ਨਾਲ ਰਿਲੇਟ ਕਰਦੇ ਹੋ, ਜੇ ਚਾਹੇ ਤੁਸੀਂ ਹਿੰਦੂ ਧਰਮ ਨਾਲ ਹੋ ਤਾਂ ਤੁਸੀਂ ਓਮ ਦੇ ਨਾਲ ਮੈਡੀਟੇਸ਼ਨ ਕਰ ਸਕਦੇ ਹੋ, ਜੇ ਤੁਸੀਂ ਸਿੱਖ ਧਰਮ ਦੇ ਨਾਲ ਹੋ ਹਨਾ, ਤੁਸੀਂ ਵਾਹਿਗੁਰੂ ਜੀ ਦੇ ਜਾਪ ਨਾਲ ਮੈਡੀਟੇਸ਼ਨ ਕਰ ਸਕਦੇ ਹੋ। ਮੈਡੀਟੇਸ਼ਨ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਵਾ, ਮਾਰਨਿੰਗ ਟਾਈਮ ਕਰਨਾ ਹੁੰਦਾ ਜੀ। ਉਹਦੇ ਤੇ ਆਪਾਂ ਇੱਕ ਦਿਨ ਅਲੱਗ ਤੋਂ ਮੈਂ ਵੀਡੀਓ ਬਣਾਉਂਗੀ ਤੁਹਾਡੇ ਲਈ। ਪਰ ਅੱਜ ਜੋ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਮਾਂ ਆਪਣੇ ਬੱਚੇ ਲਈ ਕਿਹੜਾ ਇੱਦਾਂ ਦਾ ਪਾਠ ਕਰੇ ਤਾਂ ਕਿ ਜੇ ਬੱਚਾ ਬਿਮਾਰ ਆ ਜਾਂ ਬੱਚਾ ਕਹਿਣੇ ਤੋਂ ਬਾਹਰ ਆ, ਬੁਰੀ ਸੰਗਤ ਵਿੱਚ ਆ, ਤੇ ਉਹ ਸਹੀ ਰਸਤੇ ਤੇ ਕਿਵੇਂ ਆਵੇ। ਤੇ ਜਿਹੜੇ ਆਪਾਂ ਪਾਠ ਦੀ ਗੱਲ ਕਰ ਰਹੇ ਹਾਂ ਜੀ, ਉਹ ਪਾਠ ਹੈਗਾ ਜੀ chopaisahib ਜੀ ਦਾ ਪਾਠ। chopaisahib ਜੀ ਦੇ ਪਾਠ ਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀਗੀ ਕਿ chopaisahib ਜੀ ਦੇ ਪਾਠ ਦੇ ਵਿੱਚ ਕਿੰਨੀ ਕੁ ਤਾਕਤ ਆ, ਤੁਸੀਂ ਉਹ ਵੀ ਵੀਡੀਓ ਜ਼ਰੂਰ ਦੇਖਣਾ। ਜਿਹੜਾ ਇਹ chopaisahib ਜੀ ਦਾ ਤੁਸੀਂ ਹੁਣ ਪਾਠ ਕਰਨਾ ਆ, ਉਹਦੇ ਨਾਲ ਤੁਸੀਂ ਆਨੰਦ ਸਾਹਿਬ ਜੀ ਦੀਆਂ, ਜਦੋਂ ਤੁਸੀਂ ਪੂਰਾ ਆਨੰਦ ਸਾਹਿਬ ਦਾ ਪਾਠ ਕਰ ਸਕਦੇ ਹੋ ਤਾਂ ਬਹੁਤ ਵਧੀਆ, ਨਹੀਂ ਵੀ ਕਰ ਸਕਦੇ ਜਿਨ੍ਹਾਂ ਨੂੰ ਨਹੀਂ ਆਉਂਦਾ ਹਨਾ, ਉਹ ਛੇ ਪੌੜੀਆਂ ਵੀ ਕਰ ਸਕਦੇ ਨੇ। ਤੇ chopaisahib ਜੀ ਦਾ ਪਾਠ ਨਾਲ ਤੁਸੀਂ ਛੇ ਪੌੜੀਆਂ ਆਨੰਦ ਸਾਹਿਬ ਜੀ ਦੀਆਂ ਜ਼ਰੂਰ ਪੜ੍ਹਨੀਆਂ ਜਦੋਂ ਤੁਸੀਂ ਇਹ ਪਾਠ ਕਰਨਾ ਆ। ਤੁਸੀਂ ਇਹ ਪਾਠ ਮਾਰਨਿੰਗ ਟਾਈਮ ਵੀ ਕਰ ਸਕਦੇ ਹੋ, ਤੁਸੀਂ ਸ਼ਾਮ ਨੂੰ ਵੀ ਕਰ ਸਕਦੇ ਹੋ, ਠੀਕ ਹੈ ਜੀ। ਜਿਨ੍ਹਾਂ ਨੂੰ chopaisahib ਜੀ ਦੇ ਪਾਠ ਦਾ ਨਹੀਂ ਪਤਾ ਤੇ ਗੁਟਕਾ ਸਾਹਿਬ ਜਦੋਂ ਤੁਸੀਂ chopaisahib ਜੀ ਦਾ ਪਾਠ ਦੇਖ ਸਕਦੇ ਹੋ, ਠੀਕ ਹੈ। ਜਦੋਂ ਆਪਾਂ ਮਾਰਨਿੰਗ ਟਾਈਮ nitnem ਕਰਦੇ ਹਾਂ, chopaisahib ਜੀ ਦਾ ਪਾਠ ਵੀ ਉਹਨਾਂ ਦੇ ਵਿੱਚੋਂ ਆਪਾਂ ਕਰਦੇ ਹੁੰਨੇ ਆ। chopaisahib ਜੀ ਦਾ ਪਾਠ ਕਰਨਾ, ਨਾਲ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਤੁਸੀਂ ਜ਼ਰੂਰ ਪੜ੍ਹਨੀਆਂ ਵਾ, ਮਾਰਨਿੰਗ ਟਾਈਮ ਵੀ ਸ਼ਾਮ ਦੇ ਟਾਈਮ ਵੀ। ਪਰ ਜੇ ਕਿਸੇ ਕਾਰਨਵਸ਼ ਤੁਹਾਡੇ ਕੋਲ ਮਾਰਨਿੰਗ ਟਾਈਮ ਨਾ ਹੋਵੇ ਪਾਠ ਹਨਾ, ਤੇ ਤੁਸੀਂ ਸ਼ਾਮ ਨੂੰ ਤਾਂ ਪੱਕਾ ਹੀ ਕਰਨਾ ਜੀ ਇਹ ਪਾਠ। ਤੇ ਜਦੋਂ ਤੁਸੀਂ ਪਾਠ ਕਰਨਾ ਆ ਉਦੋਂ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਤੁਸੀਂ ਧੂਪ ਬੱਤੀ ਲਗਾਉਂਦੇ ਆ, ਤੁਸੀਂ ਉੱਥੇ ਬੈਠ ਕੇ ਪਾਠ ਕਰਨਾ ਵਾ। ਸਾਫ਼ ਦਰੀ ਵਿਛਾ ਕੇ, ਕੋਈ ਸਾਫ਼ ਕੱਪੜਾ ਵਿਛਾ ਕੇ, ਨਾਲ ਤੁਸੀਂ ਜਲ ਜ਼ਰੂਰ ਰੱਖਣਾ, ਕਿਉਂਕਿ ਜਦੋਂ ਤੁਸੀਂ ਜਲ ਕੋਲ ਰੱਖ ਕੇ ਤੁਸੀਂ ਪਾਠ ਕਰੋਗੇ, ਠੀਕ ਹੈ ਜੀ, ਤੇ ਤੁਸੀਂ ਫਿਰ ਉਸ ਤੋਂ ਬਾਅਦ ਉਹ ਜਲ ਦਾ ਛਿੱਟਾ ਵੀ ਦੇ ਦੇਣਾ। ਤੇ ਆਪਣੇ ਜਿਹੜੇ ਤੁਸੀਂ ਪਰਸਨ ਲਈ ਉਹ ਪਾਠ ਕਰ ਰਹੇ ਹੋ ਹਨਾ, ਚਾਹੇ ਤੁਹਾਡੇ ਬੱਚੇ ਲਈ ਕਰ ਰਹੇ ਹੋ, ਚਾਹੇ ਤੁਸੀਂ ਕਿਸੇ ਲਈ ਵੀ ਉਹ ਪਾਠ ਕਰ ਰਹੇ ਹੋ ਜਿਹੜਾ ਹਨਾ ਬੁਰੀ ਸੰਗਤ ਵਿੱਚ ਆ ਜਾਂ ਕਹਿਣੇ ਚੋਂ ਬਾਹਰ ਆ, ਤੁਹਾਡੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ, ਤੁਸੀਂ ਉਹ ਜਲ ਉਹਨੂੰ ਵੀ ਤੁਸੀਂ ਛਕਾਉਣਾ ਆ ਜੀ, ਠੀਕ ਹੈ ਜੀ।
ਤੇ ਇਦਾਂ ਤੁਸੀਂ ਇਹ ਪਾਠ ਕਰਨਾ ਆ। ਤੇ ਜਦੋਂ ਪਾਠ ਕਰਨਾ ਜੀ, ਮੈਂ ਉਹੀ ਗੱਲ ਫਿਰ ਰਿਪੀਟ ਕਰ ਰਹੀ ਹਾਂ, ਤੁਸੀਂ ਪਾਠ ਪੂਰੀ ਵਿਸ਼ਵਾਸ ਨਾਲ ਕਰਨਾ। ਤੇ ਪਾਠ ਕਰਨਾ ਕਿੰਨੇ ਦਿਨ ਆ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਕਿ ਤੁਸੀਂ ਇੱਕੀ ਦਿਨ ਹੀ ਕਰਨਾ, ਕਿ ਇਕਵੰਜਾ ਦਿਨ ਹੀ ਕਰਨਾ, ਕਿ ਤੁਸੀਂ ਹਨਾ ਇਕਤਾਲੀ ਦਿਨ ਕਰਨਾ, ਹਨਾ। ਤੁਸੀਂ ਪਾਠ ਇਹ ਹਮੇਸ਼ਾ ਹੀ ਕਰਨਾ ਹੈ ਜੀ, ਠੀਕ ਹੈ ਜੀ। ਕਿਉਂਕਿ ਮੈਂ ਦਿਨ ਯਾਨੀ ਜਿੱਦਾਂ ਕਹਿ ਦਿੰਦੇ ਕਿ ਇੱਕੀ ਦਿਨ, ਇਕਵੰਜਾ ਦਿਨ, ਇਕਤਾਲੀ ਦਿਨ, ਮੈਂ ਉਹ ਚੀਜ਼ਾਂ ਦੇ ਵਿੱਚ ਮੈਂ ਨਹੀਂ ਟਰਸਟ ਕਰਦੀ ਹੈਗੀ ਕਿ ਆਪਾਂ ਦਿਨ ਗਿਣ ਕੇ ਪਾਠ ਕਰੀਏ। ਕਿਉਂਕਿ ਜਦੋਂ ਆਪਾਂ ਮੋਸਟਲੀ ਦਿਨ ਗਿਣ ਕੇ ਪਾਠ ਕਰਦੇ ਆ ਨਾ, ਆਪਣੇ ਮਾਈਂਡ ਦੇ ਵਿੱਚ ਜਦੋਂ ਆਪਾਂ ਪਾਠ ਕਰਦੇ ਆ ਨਾ, ਆਪਣੇ ਮਾਈਂਡ 'ਚ ਇਹ ਨਹੀਂ ਹੈਗਾ ਕਿ ਆਪਾਂ ਵਾਹਿਗੁਰੂ ਜੀ ਨਾਲ ਜੁੜੀਏ ਪਾਠ ਕਰਦੇ ਹਨਾ, ਕਿ ਆਪਾਂ ਉਧਰ ਮਨ ਟਿਕਾਈਏ, ਆਪਾਂ ਵਿਸ਼ਵਾਸ ਨਾਲ ਪਾਠ ਕਰੀਏ। ਫਿਰ ਆਪਣਾ ਮਾਈਂਡ ਨਾ ਦਿਨਾਂ 'ਚ ਅਟਕਿਆ ਰਹਿੰਦਾ, ਇੰਨੇ ਦਿਨ ਕਰ ਲਏ, ਇੰਨੇ ਦਿਨ ਕਰ ਲਏ, ਇੰਨੇ ਦਿਨ ਕਰ ਲਏ, ਹਨਾ, ਹੁਣ ਹੁਣ ਦੇਖਿਓ ਬਸ ਹੁਣ ਦਸ ਦਿਨ ਰਹਿ ਗਏ ਆ, ਹੁਣ ਪੰਜ ਦਿਨ ਰਹਿ ਗਏ ਆ। ਫਿਰ ਆਪਣੀ ਐਕਸਪੈਕਟੇਸ਼ਨਸ ਇਹ ਹੋ ਜਾਂਦੀਆਂ ਵਾ ਜਦੋਂ ਆਪਾਂ ਗਿਣ ਕੇ ਦਿਨ ਪਾਠ ਕਰਦੇ ਆ ਨਾ, ਕਿ ਫਿਰ ਆਪਾਂ ਨੂੰ ਐ ਹੁੰਦਾ ਕਿ ਹੁਣ ਤਾਂ ਚਲੋ ਜੀ ਇਕਤਾਲੀ ਦਿਨ ਹੋ ਗਏ, ਹੁਣ ਸਾਡਾ ਕੰਮ ਹੋ ਜਾਵੇ। ਜੇ ਨਹੀਂ ਹੁੰਦਾ ਫਿਰ ਆਪਣਾ ਮਨ ਟੁੱਟ ਜਾਂਦਾ ਹਨਾ, ਫਿਰ ਕਿਤੇ ਨਾ ਕਿਤੇ ਨੈਗੇਟਿਵਿਟੀ ਆਉਂਦੀ ਆ, ਲੈ ਅਸੀਂ ਤਾਂ ਇਕਤਾਲੀ ਦਿਨ ਕਰ ਲਿਆ ਹਨਾ, ਜਾਂ ਅਸੀਂ ਇਕਵੰਜਾ ਦਿਨ ਕਰ ਲਿਆ, ਹੋਇਆ ਨਹੀਂ ਹਨਾ ਕੰਮ ਉਹ ਵਾਲਾ, ਠੀਕ ਹੈ ਜੀ। ਸੋ ਇਸ ਕਰਕੇ ਪਾਠ ਦੀ ਕੋਈ ਦਿਨ ਦੀ ਕੋਈ ਲਿਮਿਟ ਨਹੀਂ ਹੈਗੀ, ਦਿਨਾਂ ਦੀ ਮੈਂ ਕੋਈ ਲਿਮਿਟ ਮੈਂ ਨਹੀਂ ਮੰਨਦੀ ਜੀ ਇਸ ਚੀਜ਼ ਨੂੰ। ਤੁਸੀਂ ਜਿਹੜਾ ਪਾਠ ਕਰਨਾ ਤੁਸੀਂ ਆਪਣੀ ਲਾਈਫ ਦੇ ਵਿੱਚ, chopaisahib ਜੀ ਦਾ ਪਾਠ ਤਾਂ ਕੋਈ ਹੈ ਹੀ ਨਹੀਂ ਗਾ ਇੱਦਾਂ ਦਾ ਕਿ ਤੁਸੀਂ ਦਿਨ ਬੰਨ੍ਹ ਕੇ ਕਰਨੇ ਨੇ ਹਨਾ, ਤੁਸੀਂ ਰੈਗੂਲਰ ਕਰੋ। ਤੁਹਾਡੇ ਬੱਚੇ ਤੇ ਕੋਈ ਵੀ ਤੁਹਾਡਾ ਫੈਮਿਲੀ ਮੈਂਬਰ ਤੁਹਾਨੂੰ ਜੇ ਦੁਖੀ ਕਰ ਰਿਹਾ ਵਾ, ਤੁਸੀਂ ਇਹ ਪਾਠ ਕਰੋ, ਨਾਲ ਆਨੰਦ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਓ, ਚਾਹੇ ਛੇ ਪੌੜੀਆਂ ਕਰ ਲਓ, ਚਾਹੇ ਪੂਰਾ ਕਰ ਲਓ, ਉਹ ਤੁਹਾਡੀ ਇੱਛਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਅਰਦਾਸ ਕਰੋ, chopaisahib ਜੀ ਦਾ ਪਾਠ ਕਰੋ, ਆਨੰਦ ਸਾਹਿਬ ਜੀ ਦਾ ਪਾਠ ਕਰਕੇ ਛੇ ਪੌੜੀਆਂ ਜਾਂ ਪੂਰਾ ਕਰਕੇ ਫਿਰ ਉਸ ਤੋਂ ਬਾਅਦ ਤੁਸੀਂ ਅਰਦਾਸ ਕਰਨੀ ਆ। ਅਰਦਾਸ ਦੇ ਵਿੱਚ ਅਰਦਾਸ ਦੇਖੋ ਗੁਟਕਾ ਸਾਹਿਬ ਜੀ ਤੇ ਪੂਰੀ ਲਿਖੀ ਹੁੰਦੀ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਅਰਦਾਸ ਦੇ ਵਿੱਚ ਆਪਣੀ ਜਿਹੜੀ ਪ੍ਰੋਬਲਮ ਆ ਉਹ ਤੁਸੀਂ ਜ਼ਰੂਰ ਦੱਸਣੀ ਆ ਕਿ ਅਸੀਂ ਆਹ ਇਹਦੇ ਲਈ ਆਪਾਂ ਪਾਠ ਕਰ ਰਹੇ ਹਾਂ, ਠੀਕ ਹੈ ਜੀ। ਤੁਸੀਂ ਦਿਲੋਂ ਇਦਾਂ ਕਰਕੇ ਦੇਖੋ ਤੇ ਤੁਸੀਂ ਰੈਗੂਲਰ ਕਰੋ, ਤੁਹਾਡੇ ਬੱਚਿਆਂ 'ਚ ਦਿਨੋਂ ਦਿਨ ਦਿਨੋਂ ਦਿਨ ਹੌਲੀ ਹੌਲੀ ਦੇਖਿਓ ਫਰਕ ਜ਼ਰੂਰ ਪਊਗਾ, ਕਿਉਂਕਿ ਬਾਣੀ ਦੇ ਵਿੱਚ ਬਹੁਤ ਤਾਕਤ ਆ। ਮੈਂ ਖੁਦ ਅਜਮਾਇਆ ਹੋਇਆ chopaisahib ਜੀ ਦਾ ਪਾਠ ਆਪਣੀ ਲਾਈਫ ਦੇ ਵਿੱਚ, ਤੇ ਮੈਂ ਇਸ ਕਰਕੇ ਤੁਹਾਨੂੰ ਦੱਸ ਰਹੀ ਹਾਂ ਜੀ, ਠੀਕ ਹੈ ਜੀ। ਤੇ chopaisahib ਜੀ ਦਾ ਜਿਹੜਾ ਪਾਠ ਆ ਨਾ, ਉਹਦੇ ਨਾਲ ਜਿਹੜੇ ਤੁਸੀਂ ਪਰਸਨਲੀ ਕਰਦੇ ਪਏ ਹੋ ਉਹਦੀ ਬੁੱਧੀ ਵੀ ਸੈੱਟ ਰਹੂਗੀ, ਪਲੱਸ ਜਿਹੜੇ ਬੱਚੇ ਯਾਨੀ ਬਿਲਕੁਲ ਕਹਿਣਾ ਨਹੀਂ ਮੰਨਦੇ ਉਹ ਵੀ ਕਹਿਣਾ ਵੀ ਮੰਨਣ ਲੱਗ ਜਾਣਗੇ। ਜਿਹੜੇ ਬੱਚੇ ਬਿਮਾਰ ਨੇ ਕਾਫੀ ਟਾਈਮ ਤੋਂ, ਜਿਨ੍ਹਾਂ ਨੂੰ ਕੁਛ ਨਾ ਕੁਛ ਰੋਗ, ਚਾਹੇ ਬੱਚੇ ਆ ਚਾਹੇ ਤੁਹਾਡੇ ਘਰ ਦੇ ਵਿੱਚ ਕੋਈ ਹੋਰ ਪਰਸਨ ਆ ਜਿਹੜਾ ਬਿਮਾਰ ਰਹਿੰਦਾ, ਤੁਸੀਂ ਉਹਦੇ ਲਈ ਵੀ ਹਨਾ ਤੁਸੀਂ ਦੇਖਿਓ ਉਹਨਾਂ ਦੇ ਵੀ ਸਿਹਤ ਦੇ ਵਿੱਚ ਕਿੰਨਾ ਦਿਨੋਂ ਦਿਨ ਦਿਨੋਂ ਦਿਨ ਫਰਕ ਪੈਂਦਾ ਜਾਣਾ ਹੈ ਜੀ, ਠੀਕ ਹੈ ਜੀ। ਤੇ ਜਦੋਂ ਫਰਕ ਪੈਂਦਾ ਜਾਣਾ, ਜਦੋਂ ਤੁਹਾਨੂੰ ਲੱਗਣਾ ਵਾ ਕਿ ਹਾਂ ਕਿ ਅਸੀਂ ਕਿ ਫਰਕ ਪੈ ਗਿਆ, ਫਿਰ ਤੁਹਾਡਾ ਆਪਣੇ ਆਪ ਦਿਲ ਨਹੀਂ ਕਰਨਾ ਬਾਣੀ ਛੱਡਣ ਨੂੰ। ਫਿਰ ਤਾਂ ਤੁਹਾਨੂੰ ਇਹ ਹੋਣਾ ਕਿ ਨਹੀਂ, ਅਸੀਂ ਇਹਨੂੰ ਕਿਉਂ ਨਾ ਹਮੇਸ਼ਾ ਲਈ ਆਪਣੀ ਲਾਈਫ ਦੇ ਵਿੱਚ ਇਹਨੂੰ ਲੈ ਕੇ ਆਈਏ, ਹਨਾ। ਜ਼ਰੂਰੀ ਨਹੀਂ ਹੈਗਾ ਕਿ ਅਸੀਂ ਮਹੀਨਾ ਦੋ ਮਹੀਨੇ ਬਾਅਦ ਜੇ ਚਲੋ ਮੰਨ ਲਓ ਫਰਕ ਪੈ ਗਿਆ ਤਾਂ ਉਸ ਤੋਂ ਬਾਅਦ ਆਪਾਂ ਛੱਡ ਦਈਏ। ਛੱਡਣਾ ਨਹੀਂ ਹੈਗਾ, ਤੁਸੀਂ ਇਹਨੂੰ ਨਿਰੰਤਰ ਕਰੋ, ਠੀਕ ਹੈ ਜੀ। ਚੌਪਈ ਸਾਹਿਬ ਜੀ ਦੇ ਪਾਠ ਨੂੰ ਦਸ ਮਿੰਟ ਨਹੀਂ ਲੱਗਦੇ। ਤੁਸੀਂ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹੋ, ਉਦੋਂ ਵੀ ਚੌਪਈ ਸਾਹਿਬ ਜੀ ਦਾ ਆਉਂਦਾ। ਤੁਸੀਂ ਨਾਰਮਲ ਵੈਸੇ ਵੀ ਚੌਪਈ ਸਾਹਿਬ ਜੀ ਦਾ ਜਿਹੜਾ ਪਾਠ ਆ ਉਹ ਤੁਸੀਂ ਛੱਡਣਾ ਨਹੀਂ ਹੈਗਾ ਆਪਣੀ ਲਾਈਫ ਦੇ ਵਿੱਚ, ਠੀਕ ਹੈ ਜੀ। ਕਿਉਂਕਿ ਆਪਾਂ ਆਹ ਨਹੀਂ ਚਾਹਾਂਗੇ ਕਿ ਬੱਚਾ, ਆਪਾਂ ਨੂੰ ਇਹ ਹੋਊਗਾ ਕਿ ਆਪਣਾ ਜਿਹੜਾ ਬੱਚਾ ਵਾ, ਚਾਹੇ ਆਪਣੇ ਘਰ ਦਾ ਹੋਰ ਕੋਈ ਮੈਂਬਰ ਆ, ਉਹ ਲਾਈਫ ਟਾਈਮ ਲਈ ਸੁਧਰੇ, ਹਨਾ, ਕਿ ਨਿਰੰਤਰ ਵਾਹਿਗੁਰੂ ਜੀ ਦੀ ਕਿਰਪਾ ਉਹਦੇ ਤੇ ਬਣੀ ਰਵੇ। ਸੋ ਇਸ ਕਰਕੇ ਜਿਹੜਾ ਇਹ ਪਾਠ ਆ ਤੁਸੀਂ ਵੀ ਨਿਰੰਤਰ ਕਰਨਾ। ਰਹਿਰਾਸ ਸਾਹਿਬ ਜੀ ਦਾ ਪਾਠ ਤਾਂ ਜਦੋਂ ਤੁਸੀਂ ਕਰਦੇ ਹੋ ਉਦੋਂ ਚੌਪਈ ਸਾਹਿਬ ਜੀ ਦਾ ਆਉਂਦਾ ਹੀ ਹੁੰਦਾ, ਪਰ ਜਿਹੜਾ ਤੁਸੀਂ ਇਦਾਂ ਇਹ ਪਾਠ ਕਰਨਾ ਨਾ ਕਿਸੇ ਲਈ ਸਪੈਸ਼ਲ, ਉਹ ਤੁਸੀਂ ਸਪੈਸ਼ਲ ਕਰਨਾ। ਉਹ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਸਪੈਸ਼ਲ ਕਰਨਾ, ਨਾਲ ਆਨੰਦ ਸਾਹਿਬ ਜੀ ਦੀਆਂ ਪੌੜੀਆਂ ਪੜ੍ਹ ਕੇ ਫਿਰ ਅਰਦਾਸ ਕਰਨੀ ਆ, ਠੀਕ ਹੈ ਜੀ। ਤੇ ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਘਰ ਦੇ ਵਿੱਚ ਚਾਹੇ ਆਟਾ ਗੁੰਨਦੇ ਹੋ, ਚਾਹੇ ਤੁਸੀਂ ਰੋਟੀ ਬਣਾਉਂਦੇ ਹੋ, ਚਾਹੇ ਤੁਸੀਂ ਦਾਲ ਸਬਜ਼ੀ ਬਣਾਉਂਦੇ ਹੋ, ਠੀਕ ਹੈ, ਤੇ ਜਿਹੜਾ ਜਿਵੇਂ ਤੁਹਾਡੇ ਬੱਚਾ ਵਾ ਜਾਂ ਬਿਮਾਰ ਆ ਜਾਂ ਫਿਰ ਕਹਿਣੇ ਤੋਂ ਬਾਹਰ ਆ, ਹਨਾ, ਤੁਸੀਂ ਮੂਲ ਮੰਤਰ ਦਾ, ਮੂਲ ਮੰਤਰ ਤੇ ਵੀ ਮੈਂ ਵੀਡੀਓ ਬਣਾਈ ਸੀ, ਮੂਲ ਮੰਤਰ ਦਾ ਪਾਠ ਤੁਸੀਂ ਜਾਪ ਕਰੀ ਜਾਣਾ ਲਗਾਤਾਰ ਆਪਣੇ ਮਨ ਦੇ ਵਿੱਚ, ਤੇ ਤੁਸੀਂ ਉਹ ਇਦਾਂ ਜੀ ਆਪਣੀ ਰੋਟੀ ਵਗੈਰਾ ਬਣਾਉਣੀ ਆ। ਤੇ ਸੈਕਿੰਡ, ਜਦੋਂ ਤੁਹਾਡਾ ਬੱਚਾ ਜਾਂ ਫਿਰ ਜਿਹੜਾ ਪਰਸਨ ਜਿਹਦੇ ਲਈ ਵੀ ਤੁਸੀਂ ਕਰ ਰਹੇ ਹੋ, ਹਨਾ, ਚੌਪਈ ਸਾਹਿਬ ਜੀ ਦਾ ਪਾਠ, ਚੌਪਈ ਸਾਹਿਬ ਜੀ ਦਾ ਪਾਠ, ਤੇ ਤੁਸੀਂ ਜਦੋਂ ਉਹਨੇ ਰੋਟੀ ਖਾਣੀ ਆ ਨਾ, ਪਹਿਲਾਂ ਤਾਂ ਤੁਸੀਂ ਮੂਲ ਮੰਤਰ ਦਾ ਜਾਪ ਕਰਦੇ ਕਰਦੇ ਖਾਣਾ ਬਣਾ ਲੈਣਾ। ਉਸ ਤੋਂ ਬਾਅਦ ਜਦੋਂ ਤੁਹਾਡੇ ਬੱਚੇ ਨੇ ਰੋਟੀ ਖਾਣੀ ਆ, ਠੀਕ ਹੈ ਜੀ, ਤੇ ਤੁਸੀਂ ਜੀ ਉਹਦੇ ਓਨਾ ਟਾਈਮ ਤੁਸੀਂ ਸਾਰੇ ਕੰਮ ਛੱਡ ਦਿਓ, ਹਨਾ, ਕੋਈ ਗੱਲ ਨਹੀਂ, ਚਾਹੇ ਬੱਚੇ ਟੀਵੀ ਵੀ ਦੇਖ ਰਹੇ ਆ ਤੁਹਾਡੇ ਕੋਲ ਬੈਠੇ ਰੋਟੀ ਖਾਂਦੇ ਹੋਏ, ਚਾਹੇ ਉਹ ਫੋਨ ਦੇਖਦੇ ਆ, ਕੁਝ ਵੀ ਦੇਖਦੇ ਆ, ਪਰ ਤੁਸੀਂ ਜਿੰਨੀ ਦੇਰ ਉਹ ਰੋਟੀ ਖਾਂਦੇ ਨੇ ਨਾ, ਓਨੀ ਦੇਰ ਕੋਲ ਬੈਠ ਜਾਣਾ, ਠੀਕ ਹੈ ਜੀ। ਕੋਲ ਬੈਠ ਕੇ ਤੁਸੀਂ ਆਪਣੇ ਮਨ ਦੇ ਅੰਦਰ ਮੂਲ ਮੰਤਰ ਦਾ ਨਿਰੰਤਰ ਜਾਪ ਕਰੀ ਜਾਣਾ, ਕਰੀ ਜਾਣਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਕਿਹੜੀਆਂ ਗੱਲਾਂ ਦੱਸੀਆਂ, ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ। ਪਹਿਲੀ ਗੱਲ ਤਾਂ ਚੌਪਈ ਸਾਹਿਬ ਜੀ ਦਾ ਪਾਠ ਕਰਨਾ, ਸਵੇਰ ਸ਼ਾਮ ਦੋ ਟਾਈਮ ਕਰ ਸਕਦੇ ਹੋ ਤਾਂ ਬਹੁਤ ਵਧੀਆ ਵਾ। ਚੌਪਈ ਸਾਹਿਬ ਜੀ ਦਾ ਪਾਠ, ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਤੇ ਨਾਲ ਤੁਸੀਂ ਅਰਦਾਸ ਕਰਨੀ ਆ ਮਾਰਨਿੰਗ ਤੇ ਈਵਨਿੰਗ। ਜੇ ਕਿਸੇ ਕਾਰਨਵਸ਼ ਮਾਰਨਿੰਗ ਟਾਈਮ ਖੁੰਝ ਜਵੇ, ਸ਼ਾਮ ਨੂੰ ਤਾਂ ਤੁਸੀਂ ਪੱਕਾ ਕਰਨਾ ਤੇ ਟਾਈਮ ਇੱਕ ਰੱਖੋ। ਜੇ ਸਵੇਰ ਨੌ ਵਜੇ ਕਰਦੇ ਹੋ ਤੇ ਨੌ ਵਜੇ ਬੈਠਣਾ ਆ ਪਾਠ ਕਰਨ, ਠੀਕ ਹੈ। ਤੇ ਉਹ ਤੁਸੀਂ ਦੇਖੋ, ਕਿਉਂਕਿ ਦੇਖੋ ਜੀ ਕੁਝ ਆਪਾਂ ਨੂੰ ਪਾਉਣ ਲਈ ਨਾ ਥੋੜਾ ਆਪਣੇ ਆਪ ਨੂੰ ਵੀ ਸੈਕਰੀਫਾਈਸ ਕਰਨਾ ਪਊਗਾ, ਤੁਹਾਨੂੰ ਥੋੜੀ ਟਾਈਮ ਦੀ ਐਡਜਸਟਮੈਂਟ ਕਰਨੀ ਪੈਣੀ ਆ। ਜੇ ਸਵੇਰ nitnem ਦੇ ਟਾਈਮ ਕਰ ਸਕਦੇ ਹੋ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ। ਜੇ ਉਹ ਟਾਈਮ ਟਾਈਮ ਨਾ ਲੱਗੇ ਤੇ ਸ਼ਾਮ ਨੂੰ ਤਾਂ ਇੱਕ ਟਾਈਮ ਪੱਕਾ ਬੰਨ ਲਓ ਕਿ ਮੈਂ ਸੱਤ ਵਜੇ ਬਹਿਣਾ ਹੀ ਬਹਿਣਾ, ਜੇ ਮੈਂ ਛੇ ਵਜੇ ਬਹਿਣਾ ਹੀ ਬਹਿਣਾ, ਠੀਕ ਆ। ਉਹ ਤੁਸੀਂ ਆਪਣਾ ਇੱਕ ਟਾਈਮ ਨੋਟ ਕਰ ਲਓ ਕਿ ਉਹ ਟਾਈਮ ਤੇ ਅਸੀਂ ਉਹ ਪਾਠ ਕਰਨਾ ਹੀ ਕਰਨਾ, ਠੀਕ ਹੈ। ਤੇ ਹੋਰ ਕੀ ਆ ਕਿ ਜਿਵੇਂ ਤੁਸੀਂ ਖਾਣਾ ਬਣਾਉਣਾ ਆ ਉਦੋਂ ਮੂਲ ਮੰਤਰ ਦਾ ਜਾਪ ਨਿਰੰਤਰ ਕਰਨਾ, ਤੇ ਜਦੋਂ ਤੁਹਾਡਾ ਬੱਚਾ ਬੈਠ ਕੇ ਰੋਟੀ ਖਾਵੇ ਤੇ ਤੁਸੀਂ ਨਾਲ ਦੀ ਨਾਲ ਬੈਠ ਕੇ ਆਪਣੇ ਮਨ ਦੇ ਵਿੱਚ ਮੂਲ ਮੰਤਰ ਦੇ ਜਾਪ ਨੂੰ ਤੁਸੀਂ ਕਰੀ ਜਾਣਾ, ਕਰੀ ਜਾਣਾ, ਜਦੋਂ ਤੱਕ ਬੱਚਾ ਰੋਟੀ ਨਹੀਂ ਖਾ ਲੈਂਦਾ, ਠੀਕ ਹੈ ਜੀ।
ਤੇ ਸੈਕਿੰਡ, ਜੇ ਤੁਹਾਡਾ ਬੱਚਾ ਬਿਮਾਰ ਆ ਨਾ, ਉਹ ਕੰਡੀਸ਼ਨ ਵਿੱਚ ਵੀ ਤੁਸੀਂ, ਯਾਨੀ ਜੇ ਤੁਸੀਂ ਉਹਦਾ ਬਿਸਤਰਾ ਦੋ ਤਿੰਨ ਦਿਨ ਬਾਅਦ ਤੁਸੀਂ ਬਿਲਕੁਲ ਸਾਫ਼ ਸੁਥਰਾ ਹੀ ਰੱਖਣਾ, ਚੇਂਜ ਕਰ ਸਕਦੇ ਹੋ ਤਾਂ ਬਿਲਕੁਲ ਕਰੀ ਜਾਓ, ਕਿਉਂਕਿ ਕਈ ਵਾਰ ਨਾ ਬਿਮਾਰੀ ਦੀ ਸਮੈਲ ਹੀ ਇੱਦਾਂ ਦੀ ਹੁੰਦੀ ਆ ਕਿ ਬੱਚਾ ਉੱਦਾਂ ਵੀ ਹੈ ਨਾ ਫਿਰ ਬਿਮਾਰ ਹੁੰਦਾ ਹੀ ਜਾਂਦਾ ਹਨਾ। ਤੇ ਉਹ ਕੰਡੀਸ਼ਨ 'ਚੋਂ ਜੋ ਨਿਕਲਣਾ ਵੀ ਚਾਹੁੰਦੇ ਹੋ, ਬਿਮਾਰੀ ਇੱਕ ਤਰ੍ਹਾਂ ਦੀ ਜਿਵੇਂ ਆਪਾਂ ਕਹਿ ਦਿੰਦੇ ਆ ਹਨਾ, ਮਾਈਂਡ ਤੇ ਹਾਵੀ ਹੋ ਜਾਂਦੀ ਆ ਹਨਾ। ਸੋ ਤੁਸੀਂ ਪਾਠ ਵੀ ਕਰੋ, ਠੀਕ ਹੈ, ਜੇ ਬਿਮਾਰ ਆ ਬੱਚਾ ਉਹਨੂੰ ਦਵਾਈ ਵੀ ਦਵਾਓ ਜੀ ਵਧੀਆ ਡਾਕਟਰ ਤੋਂ ਹਨਾ, ਤੇ ਪਲੱਸ ਤੁਸੀਂ ਪਾਠ ਵੀ ਕਰੋ, ਠੀਕ ਹੈ, ਤੇ ਵਿਸ਼ਵਾਸ ਰੱਖ ਕੇ ਕਰਿਓ। ਮੈਂ ਇੱਥੇ ਦਿਨ ਨਹੀਂ ਦੱਸਣੇ, ਇਕਿਆਲੀ ਕਰੋ, ਇਕਵੰਜਾ ਕਰੋ, ਠੀਕ ਹੈ, ਜਾਂ ਇੱਕੀ ਕਰੋ, ਤੁਸੀਂ ਇਹ ਬਸ ਕਰਨਾ ਸ਼ੁਰੂ ਕਰ ਦਿਓ ਅੱਜ ਤੋਂ। ਜੇ ਤੁਸੀਂ ਮੇਰੀ ਅੱਜ ਵੀਡੀਓ ਦੇਖ ਰਹੇ ਹੋ, ਤੁਸੀਂ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦਿਓ, ਠੀਕ ਹੈ, ਕਰੀ ਜਾਓ ਬਸ, ਬੱਚਾ ਠੀਕ ਵੀ ਹੋ ਜਾਵੇ ਤਾਂ ਵੀ ਕਰੀ ਜਾਓ, ਫਿਰ ਛੱਡਣਾ ਨਹੀਂ ਹੈਗਾ, ਠੀਕ ਹੈ ਜੀ। ਕਿਉਂਕਿ chopaisahib ਜੀ ਦੇ ਪਾਠ ਨੂੰ ਕੁਝ ਨਹੀਂ ਲੱਗਦਾ, ਦਸ ਮਿੰਟ ਨਹੀਂ ਲੱਗਦੇ, ਨਾਲੇ ਇਹ ਬਾਣੀ 'ਚ ਮਿਠਾਸ ਬਹੁਤ ਆ। ਮੈਂ ਪਹਿਲਾਂ ਵੀ ਕਿਹਾ ਸੀ, ਇਹ ਮੇਰੀ ਜਿੰਨੀਆਂ ਬਾਣੀਆਂ ਨਾ ਮੈਨੂੰ ਇਹ ਬਹੁਤ ਵਧੀਆ ਲੱਗਦੀ ਆ, ਠੀਕ ਹੈ। ਤੇ chopaisahib ਜੀ ਦੀ ਬਾਣੀ ਕੰਠ ਹੋ ਜਾਂਦੀ ਆ, ਬਹੁਤ ਈਜ਼ੀਲੀ ਕੰਠ ਹੋ ਜਾਂਦੀ ਆ, ਬਹੁਤ ਵਧੀਆ ਵਾ ਜੀ ਇਹ ਬਾਣੀ। ਤੇ ਤੁਸੀਂ ਇਹ ਬਾਣੀ ਦਾ ਜਾਪ ਕਰੋ, ਕੋਈ ਵੀ ਮੈਂਬਰ ਆ, ਇਕੱਲੇ ਬੱਚੇ ਲਈ ਨਹੀਂ, ਕੋਈ ਵੀ ਮੈਂਬਰ ਆ ਜਿਹੜਾ ਤੁਹਾਡੇ ਕਹਿਣੇ ਚੋਂ ਬਾਹਰ ਆ ਹਨਾ, ਤੇ ਤੁਸੀਂ ਆਹ ਪਾਠ ਕਰੋ। ਤੇ ਫਿਰ ਉਸ ਤੋਂ ਬਾਅਦ ਜਦੋਂ ਤੁਹਾਡੇ ਤੇ ਕਿਰਪਾ ਹੋਈ ਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੁਬਾਰਾ ਆ ਕੇ ਪਲੀਜ਼ ਜ਼ਰੂਰ ਦੱਸਿਓ ਕਿ ਹਾਂਜੀ ਤੁਹਾਨੂੰ ਕਿੰਨਾ ਕੁ ਬੈਨੀਫਿਟ ਹੋਇਆ, ਠੀਕ ਹੈ ਜੀ, ਇਹ ਬਾਣੀ ਪੜ੍ਹ ਕੇ। ਤੇ ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਹਮੇਸ਼ਾ ਦੀ ਤਰ੍ਹਾਂ ਜਿਵੇਂ ਮੈਂ ਕਹਿੰਦੀ ਹੁੰਦੀ ਹਾਂ ਜ਼ਰੂਰ ਕਰਿਓ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਹੋਰ ਭੈਣ ਭਰਾਵਾਂ ਦੇ ਨਾਲ, ਤਾਂ ਕਿ ਉਹ ਵੀ ਇਸ ਵੀਡੀਓ ਦੇ ਰਾਹੀਂ ਹੈ ਨਾ, ਜੇ ਉਹਨਾਂ ਦੀ ਲਾਈਫ 'ਚ ਕੋਈ ਇੱਦਾਂ ਦੀ ਪ੍ਰੋਬਲਮ ਆ ਉਹ ਵੀ ਨਿਕਲ ਸਕਣ ਜੀ। ਤੇ ਚਲੋ ਜੀ, ਫਿਰ ਮਿਲਦੇ ਆ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਛੋਟੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਹੱਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।